Ropar ਦੇ ਵਿੱਚ ਧੁੰਦ ਦੇ ਕਾਰਨ ਇੱਕ ਸੜਕ ਹਾਦਸਾ ਵਾਪਰਿਆ ਹੈ। ਜੀ ਹਾਂ, ਇਸ ਸੜਕ ਹਾਦਸੇ ਦੀਆਂ ਭਿਆਨਕ ਤਸਵੀਰਾਂ ਮੋਰਿੰਡਾ ਕੁਰਾਲੀ ਰੋਡ ਦੀਆਂ ਨੇ, ਜਿੱਥੇ ਇੱਕ ਸੜਕ ਹਾਦਸੇ ਦੇ ਵਿੱਚ ਪੰਜ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ, Ropar ਦੀਆਂ ਤਸਵੀਰਾਂ ਨੇ ਜਿਹੜੀਆਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਟਰੱਕ ਤੇ ਕਾਰ ਦੀ ਧੁੰਦ ਦੇ ਕਾਰਨ ਟੱਕਰ ਹੋਈ ਹੈ। ਸੰਘਣੀ ਧੁੰਦ ਦੇ ਕਾਰਨ ਇਹ ਟੱਕਰ ਹੋਈ ਹੈ, ਜਿਸ ਦੌਰਾਨ ਪੰਜ ਲੋਕ ਜ਼ਖਮੀ ਹੋਏ ਨੇ। ਤਾਂ ਦੱਸ ਦਈਏ ਕਿ ਇਹ ਹਾਦਸੇ ਦੌਰਾਨ ਹਾਦਸਾਗ੍ਰਸਤ ਹੋਏ ਜਿਹੜੇ ਲੋਕ ਸੀਗੇ, ਹਿਮਾਚਲ ਪ੍ਰਦੇਸ਼ ਤੋਂ ਆ ਰਹੇ ਸੀਗੇ। ਆਲਟੋ ਕਾਰ ਦੇ ਵਿੱਚ ਇਹ ਪੰਜ ਲੋਕ ਸਵਾਰ ਸੀਗੇ। ਇਹ 5 ਸਾਲਾ ਬੱਚੇ ਸਮੇਤ ਇਹ ਪੰਜ ਲੋਕ ਹੈ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਰਾਹਗੀਰਾਂ ਨੇ ਕੁਰਾਲੀ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ। ਤਾਂ ਇਹ ਤਸਵੀਰਾਂ Ropar ਦੀਆਂ, ਮੋਰਿੰਡਾ ਕੁਰਾਲੀ ਰੋਡ ਦੀਆਂ ਨੇ, ਜਿੱਥੇ ਸੰਘਣੀ ਧੁੰਦ ਦੇ ਕਾਰਨ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਸੜਕ ਹਾਦਸਾ ਜਿਹੜਾ ਵਾਪਰਿਆ ਹੋਵੇਗਾ। ਹਾਦਸੇ ਦਾ ਕਾਰਨ ਪੁਲ ਦੇ ਨਜ਼ਦੀਕ ਲਾਈਟਾਂ ਨਾ ਹੋਣਾ ਦੱਸਿਆ ਜਾ ਰਿਹਾ ਹੈ ਤੇ ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ, ਜਦਕਿ ਸਮਾਂ ਰਹਿੰਦੇ ਐਂਬੂਲੈਂਸ ਵੀ ਪਹੁੰਚ ਗਈ, ਜਿਸ ਦੇ ਕਾਰਨ ਰਾਹਗੀਰਾਂ ਨੇ ਤਾਂ ਜ਼ਖਮੀਆਂ ਨੂੰ ਐਂਬੂਲੈਂਸ ਦੇ ਵਿੱਚ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਤਾਂ ਉੱਥੇ ਹੀ ਰਾਹਗੀਰਾਂ ਦੇ ਵੱਲੋਂ ਵੀ ਦੱਸਿਆ ਗਿਆ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਤਾਂ ਇਸ ਦਾ ਕਾਰਨ ਸੰਘਣੀ ਧੁੰਦ ਦੱਸਿਆ ਜਾ ਰਿਹਾ ਹੈ ਤੇ ਉਸ ਦੇ ਨਾਲ ਹੀ ਲਾਈਟਾਂ ਨਾ ਹੋਣ ਕਾਰਨ ਇਹ ਹਾਦਸਾ ਵਾਪਰਿਆ, ਇਹ ਗੱਲ ਵੀ ਕਹੀ ਜਾ ਰਹੀ ਹੈ। ਤਾਂ ਤਸਵੀਰਾਂ ਦਾ ਰੁਖ ਕਰਾਂਗੇ, ਮੋਰਿੰਡਾ ਕੁਰਾਲੀ ਰੋਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਪੰਜ ਲੋਕ ਜ਼ਖਮੀ ਦੱਸੇ ਜਾ ਰਹੇ ਨੇ।
ਹੈ ਨਾ ਹੋਇਆ ਇਹ। ਹਾਂ, ਜਦ ਗੱਡੀਆਂ ਦੋ ਹੀ।
ਹਾਂਜੀ ਹਾਂਜੀ।
ਕਿੱਥੋਂ ਆਏ ਸੀ ਤੁਸੀਂ?
ਮੈਂ ਮੰਡੀ ਗੋਬਿੰਦਗੜ੍ਹ ਤੋਂ ਆਇਆ।
ਅੱਛਾ ਜੀ।
ਹਾਂਜੀ।
ਕਿੱਧਰੋਂ ਮੋਰਿੰਡੇ ਵੱਲੋਂ ਆਏ ਤੁਸੀਂ?
ਮੋਰਿੰਡਾ ਸਾਈਡ ਤੋਂ ਆ ਰਿਹਾ ਸੀਗਾ ਜੀ।
ਅੱਛਾ ਅੱਛਾ।
ਮੈਂ ਆਪਣੀ ਸਾਈਡ ਆ ਰਿਹਾ ਸੀ। ਆਹ ਬ੍ਰੇਕਾਂ ਦੇਖੋ ਜੀ ਕਿੱਥੇ ਲੱਗੀਆਂ ਜੀ। ਇਹ ਗੱਡੀ ਰੌਂਗ ਸਾਈਡ ਆ ਰਹੀ ਸੀ, ਆਹ ਦੇਖੋ ਇੱਥੇ।
ਹਾਂ ਜੀ। ਇਹ ਹਿਮਾਚਲ ਤੋਂ ਆਏ ਸੀ, ਇਹਨਾਂ ਨੂੰ ਨਹੀਂ ਪਤਾ ਲੱਗੇ ਪੁਲ ਦਾ ਕੰਮ ਹੋ ਰਿਹਾ ਹੈ।
ਹਾਂ, ਪਤਾ ਨਹੀਂ ਲੱਗਿਆ ਜੀ ਇਹਨਾਂ ਨੂੰ। ਹਾਂ, ਪੁਲ ਦਾ ਕੰਮ ਚੱਲ ਰਿਹਾ, ਇਹਨਾਂ ਨੂੰ ਪਤਾ ਨਹੀਂ ਲੱਗਿਆ ਜੀ। ਇਹ ਲਾਈਟ ਇੱਕ ਜਗਦੀ ਸੀ ਇਹਦੀ।
ਇੱਕ ਚੱਲਦੀ ਸੀ ਲਾਈਟ।
ਹਾਂਜੀ ਹਾਂਜੀ।
ਹਾਂ, ਇਹ ਕਈ ਕਾਰਨ ਆ ਸਾਡੇ ਜਿਹੜੇ ਐਕਸੀਡੈਂਟ ਦੇ ਵੀ ਲਾਈਟਾਂ ਖਰਾਬ ਹੋਣ ਜਾਂ ਡਿੱਪਰ ਵਗੈਰਾ ਨਹੀਂ ਚੱਲਣ ਕਾਰਨ ਵੀ ਇਹ ਜਿਹੜੇ ਐਕਸੀਡੈਂਟ ਜ਼ਿਆਦਾ ਹੋ ਰਹੇ ਆ।
ਹਾਂਜੀ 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 ਹਾਂਜੀ। ਆਹ ਦੇਖੋ ਜੀ, ਗੱਡੀ ਦੀਆਂ ਬ੍ਰੇਕਾਂ ਕਿੱਥੇ ਲੱਗੀਆਂ ਜੀ, ਕਿੱਧਰਲੀ ਸਾਈਡ ਆ ਕੇ ਲੱਗੀ ਹੈ ਜੀ ਗੱਡੀ।
ਪਹਿਲਾਂ ਐਕਸੀਡੈਂਟ ਹੋਇਆ?
ਐਕਸੀਡੈਂਟ ਹੋਏ ਨੂੰ ਤਕਰੀਬਨ 20 ਮਿੰਟ ਹੋ ਗਏ ਸਰ।
ਅੱਛਾ ਜੀ।
ਗੱਡੀ ਡਰਾਈਵਰ ਸਾਈਡ ਆ ਰਹੀ ਸੀ ਤੇ ਉੱਧਰ ਜਿਹੜਾ ਪੁਲ ਆਪਣਾ ਬਣ ਰਿਹਾ ਕਾਲੀ ਰੋਡ ਤੇ, ਉੱਧਰੋਂ ਟਰੱਕ ਆ ਰਿਹਾ ਸੀ ਤੇ ਧੁੰਦ ਦੇ ਕਾਰਨ ਜਿਹੜਾ ਡਰਾਈਵਰ ਨੂੰ ਪਤਾ ਨਹੀਂ ਚੱਲਿਆ ਵੀ ਰਸਤਾ ਅੱਗੇ ਕਲੀਅਰ ਆ। ਉਹ ਰਸਤਾ ਕਲੀਅਰ ਹੋਣ ਦੇ ਨਾ ਬਾਵਜੂਦ ਤੇ ਟਰੱਕ ਉੱਪਰ ਹੀ ਆ ਗਿਆ, ਜਿਹਦੇ ਕਰਕੇ ਮੇਜਰ ਐਕਸੀਡੈਂਟ ਹੋਇਆ।
ਇਹ ਮੋੜ ਤੇ ਸੀ ਟਰੱਕ ਦਾ, ਮੋੜ ਤੇ ਆਪਣੀ ਟਰੱਕ ਤਾਂ ਰਾਈਟ ਸਾਈਡ ਸੀ।
ਹਾਂ, ਟਰੱਕ ਰਾਈਟ ਸਾਈਡ ਸੀ ਤੇ ਡਰਾਈਵਰ ਲੈਫਟ ਸਾਈਡ ਸੀ।
ਹਾਂ ਹਾਂ।
ਕਾਫੀ ਮੇਜਰ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੀ 5 ਸਾਲ ਦਾ ਤੇ ਇੱਕ ਲੜਕੀ ਸੀ 6 ਸਾਲ ਦੀ ਔਰ ਦੋ ਲੇਡੀਜ਼ ਸੀ ਔਰ ਇੱਕ ਉਹਨਾਂ ਦਾ ਲੜਕਾ ਸੀ।
ਹਾਂ। ਤੇ ਹੁਣ ਕਿੱਥੇ ਇਸ ਟਾਈਮ ਜਿਹੜੇ ਉਹ?
ਇਸ ਟਾਈਮ ਉਹ ਕੁਰਾਲੀ ਹਸਪੀਟਲ ਸਰਕਾਰੀ ਚਲੇ ਗਏ ਆ।
ਕੌਣ ਲੈ ਕੇ ਗਏ ਉਹਨਾਂ ਨੂੰ?
ਉਹਨਾਂ ਨੂੰ ਕੋਈ ਹਾਂ, ਰਾਹਗੀਰ ਲੈ ਕੇ ਗਿਆ ਬੰਦਾ।
ਰਾਹਗੀਰ ਲੈ ਕੇ ਗਏ? ਕੋਈ ਐਂਬੂਲੈਂਸ ਵਗੈਰਾ ਕੋਈ ਨਹੀਂ?
ਐਂਬੂਲੈਂਸ ਕੋਈ ਨਹੀਂ ਆਈ। ਐਂਬੂਲੈਂਸ ਨੂੰ ਕਾਲ ਕੀਤੀ ਸੀ ਤੇ ਐਂਬੂਲੈਂਸ ਕੋਈ ਨਹੀਂ ਇੱਥੇ ਆਈ ਹੈਗੀ।